ਸਿਫਤ ਕੌਰ ਸਮਰਾ, ਜਿਸ ਨੇ ਓਲੰਪਿਕ ਬਣ ਕੇ, ਉਹਨਾਂ ਨੂੰ ਜੀ ਆਇਆਂ। ਸਾਡੇ ਮਾਨ ਅਫਸਰ, ਹਾਂ, ਇਸ ਬਲਵਿੰਦਰ ਸਿੰਘ ਜੀ ਹਾਂਡਾ, ਮਾਈਕ ਲੈ ਕੇ ਹਜੇ ਨਹੀਂ, ਜਦੋਂ ਮੰਤਰੀ ਜੀ ਆ ਗਏ। ਸਾਰਿਆਂ ਵੱਲੋਂ ਜੀ ਆਇਆਂ ਨੂੰ। ਤੇ ਇਸ ਸ਼ੁਭ ਅਵਸਰ ਤੇ ਮੈਂ ਵੀ ਕਹਿ ਸਿੰਘ ਜੀ ਬਰਾੜ ਸਾਹਿਬ, ਸਾਡੇ ਜ਼ਿਲ੍ਹਾ ਭਲਾਈ ਅਫਸਰ, ਉਹਨਾਂ ਨੂੰ ਜੀ ਆਇਆਂ। ਮੈਂ ਜੰਗਲ ਨੂੰ ਤੁਰ ਜਾਣਾ ਸੀ।
ਇੱਕ ਮੇਰੀ ਅੱਖ ਕਾਸ਼ ਦੀ, ਪਹਿਲਾਂ ਦੁਨੀਆ ਦਾ ਬਾਜ ਮੈਂ ਜਾਣਿਆ ਵਾਲਿਆ, ਸ਼ਿਖਰ ਤੇ ਪ੍ਰਕਾਸ਼ ਦੀ।
ਹਾਂਜੀ, ਮੇਰਾ ਨਾਮ ਸਰਬਜੀਤ ਕੌਰ, ਮੈਂ ਆਂਗਣਵਾੜੀ ਵਰਕਰ ਫਰੀਦਕੋਟ ਤੇ ਅਸੀਂ 3 ਸਾਲਾਂ ਤੋਂ ਸੈਲਫ ਹੈਲਪ ਗਰੁੱਪ ਬਣਾਏ ਹੋਏ ਆ। ਉਹਨਾਂ ਗਰੁੱਪਾਂ ਦੇ ਤਹਿਤ ਹੀ ਸਾਨੂੰ ਜਿਹੜੀ ਸਟਾਲ ਮਿਲੀ ਹੈ ਤੇ ਜਿਹੜੀ ਸਾਡੀ ਮੈਡਮ ਹੈ ਸੁਪਰਵਾਈਜ਼ਰ ਮਹਿੰਦਰ ਮੈਡਮ ਕੌਰ, CDPO madam Ratandeep Kaur, ਉਹਨਾਂ ਦੇ ਸਦਕਾ ਸਾਨੂੰ ਜਿਹੜਾ ਇਹ ਮੌਕਾ ਮਿਲਿਆ ਆਪਦਾ ਜਿਹੜਾ ਹੁਨਰ ਆ ਦਿਖਾਉਣ ਦਾ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਲੋਕਾਂ ਨੂੰ ਰੁਜ਼ਗਾਰ ਜਿਹੜਾ ਮਿਲ ਰਿਹਾ, ਉਹਦੇ ਸੰਬੰਧ ਦੇ ਵਿੱਚ ਹੈ ਸਾਡੇ ਡਿਪਾਰਟਮੈਂਟ ਦਾ ਪ੍ਰੋਗਰਾਮ। ਤੇ ਇਹਦੇ 'ਚ ਅਸੀਂ ਸੈਲਫ ਹੈਲਪ ਗਰੁੱਪਾਂ 'ਚ ਕੰਮ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਸਿਲਾਈ ਕਢਾਈ ਦਾ ਕੰਮ ਵੀ ਮੇਰੇ ਗਰੁੱਪ ਮੈਂਬਰ ਕਰਦੇ ਆ ਤੇ ਅਸੀਂ ਕੱਪੜੇ ਤਿਆਰ ਕਰਕੇ ਵੀ ਜਿਹੜੇ ਸੇਲ ਕਰਦੇ ਆ, ਪੇਂਟ ਵਾਲੇ ਸੂਟ ਵੀ ਤਿਆਰ ਕਰਦੇ ਆ, ਕਢਾਈ ਵਾਲੇ ਸੂਟ ਵੀ ਕਰਦੇ ਆ। ਤੇ ਜਿੰਨਾ ਵੀ ਸਾਨੂੰ ਜਾਣੀ ਕੰਮ ਹੋ ਸਕਦਾ, ਅਸੀਂ ਪਾਰਟ ਟਾਈਮ, ਡਿਊਟੀ ਟਾਈਮ ਤੋਂ ਬਾਅਦ ਸਾਰਾ ਕੰਮ ਸਰ ਅਸੀਂ ਕਰ ਰਹੇ ਹਾਂ। ਇਹਦੇ ਨਾਲ ਸਾਨੂੰ ਨਵਾਂ ਰੁਜ਼ਗਾਰ ਮਿਲਿਆ ਤੇ ਤਾਂ ਕਿ ਅਸੀਂ ਆਪਣਾ ਘਰ-ਬਾਰ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਚਲਾ ਸਕੀਏ, ਆਪਦੇ ਬੱਚਿਆਂ ਦੀ ਜਿਹੜੀ ਸਟੱਡੀ ਹੈ ਉਹਨਾਂ ਦੀ ਪੂਰੀ ਕਰਵਾ ਸਕੀਏ। ਇਹਦੇ ਵਿੱਚ ਸਾਡੀਆਂ ਬਹੁਤ ਹੀ ਲੋੜਵੰਦ ਔਰਤਾਂ ਨੇ, ਕੋਈ ਵਿਡੋ ਹੈ, ਕੋਈ ਹੈਂਡੀਕੈਪਟ ਹੈ, ਹਰ ਤਰ੍ਹਾਂ ਦੀਆਂ ਔਰਤਾਂ ਨੂੰ ਅਸੀਂ ਕੰਮ ਦਿੱਤਾ ਹੈ। ਅਸੀਂ ਗਰੁੱਪਾਂ ਦੇ ਵਿੱਚ ਜਿਹੜਾ ਬਚਤ ਕਰਦੇ ਹਾਂ, ਉਸੇ ਦੇ ਵਿੱਚੋਂ ਅਸੀਂ ਹਰ ਮੈਂਬਰ ਨੂੰ 500 ਰੁਪਏ, 5000 ਰੁਪਈਆ ਕੰਮ ਚਲਾਉਣ ਵਾਸਤੇ ਲੋਨ ਵੀ ਦਿੰਦੇ ਹਾਂ। ਤੇ ਬੈਂਕਾਂ ਤੋਂ ਵੀ ਅਸੀਂ ਉਹਨੂੰ ਬੈਂਕਾਂ ਨਾਲ ਜੋੜਿਆ ਹੋਇਆ, ਬੈਂਕਾਂ ਦੇ ਵਿੱਚ ਅਸੀਂ ਲੋਨ ਦਿੰਦੇ ਹਾਂ ਸਰ। ਉਹਦੇ ਵਿੱਚੋਂ 25-25 ਹਜ਼ਾਰ ਬੈਂਕਾਂ ਤੋਂ ਵੀ ਲੋਨ ਦਵਾਇਆ ਉਹਨਾਂ ਨੂੰ। ਕੋਈ ਜਿਵੇਂ ਗੱਦੇ ਵਗੈਰਾ ਸੇਲ ਦਿੰਦੇ ਆ ਰੈਂਟ ਤੇ, ਉਹਨਾਂ ਦਾ ਕੰਮ ਕਰਦੇ ਆ, ਕਈ ਲੇਡੀਜ਼ ਸਿਲਾਈ ਦਾ ਕੰਮ ਕਰਦੇ ਆ, ਕਈ ਕੋਟੀਆਂ ਸਵੈਟਰ ਬੁਣਨ ਦਾ ਕੰਮ ਕਰਦੀਆਂ, ਕਈ ਪੇਂਟ ਦੇ ਕੰਮ ਕਰਦੇ ਆ, ਹਰ ਤਰੀਕੇ ਦੇ ਕੰਮ ਕਰਦੇ ਆ। ਸਾਨੂੰ ਸਰਕਾਰ ਨੇ ਜਿਹੜਾ ਸਹਿਯੋਗ ਦਿੰਦੇ ਆ, ਨਾਲ ਸਾਨੂੰ ਅਸੀਂ ਰੁਜ਼ਗਾਰ ਆਪਦਾ ਕਰ ਰਹੇ ਹਾਂ ਇਸੇ ਕਰਕੇ। ਧੰਨਵਾਦ ਜੀ।
ਮੇਰਾ ਨਾਮ ਸੋਨੀਆ ਹੈ, ਮੈਂ ਪਿੰਡ ਸ਼ਿਮਰੇ ਵਾਲੇ ਤੋਂ ਹਾਂ।
ਅਸੀਂ SHG self help group ਵੱਲੋਂ ਆ। ਸਾਡੀ PSRLM ਵਾਲਿਆਂ ਨੇ, ਪੰਜਾਬ ਸਰਕਾਰ ਨੇ ਸਾਡੀ ਬਹੁਤ ਹੈਲਪ ਕੀਤੀ। ਅਸੀਂ ਜਿਹਦੇ 'ਚ ਸਾਨੂੰ ਪੈਸੇ ਦਿੱਤੇ ਗਏ, ਗਰੁੱਪ ਵੱਲੋਂ ਪੈਸਾ ਦਿੱਤਾ ਗਿਆ ਹੈ 2 ਲੱਖ ਰੁਪਏ, ਜਿਹਦੇ 'ਚ ਅਸੀਂ ਮਸਾਲੇ ਦਾ ਕੰਮ ਸਟਾਰਟ ਕੀਤਾ ਲੇਡੀਜ਼ ਨੇ ਰਲ ਕੇ। ਸਾਡਾ ਸੰਗਮ ਪ੍ਰੋਡਿਊਸਰ ਗਰੁੱਪ ਹੈ ਤੇ ਸਾਡਾ ਕੰਮ ਵਧੀਆ ਚੱਲ ਰਿਹਾ ਹੈ ਤੇ ਹੁਣ ਅਸੀਂ ਅੱਗੇ ਵੀ ਵਧਦੇ ਜਾ। ਧੰਨਵਾਦ। ਮੈਂ ਇਹੀ ਕਹਿਣਾ ਚਾਹਾਂਗੀ ਕਿ ਸਰਕਾਰ ਨੇ ਸਾਡੇ ਲਈ ਬਹੁਤ ਵਧੀਆ ਕੀਤਾ। ਧੰਨਵਾਦ।
ਸਰ, ਮੇਰਾ ਨਾਮ ਸ਼ਰਨਜੀਤ ਕੌਰ ਹੈ। ਸਰ, ਇੱਥੇ ਆ ਕੇ ਸਾਨੂੰ ਲੱਗਿਆ, ਬਹੁਤ ਵਧੀਆ ਲੱਗਿਆ, ਪਰ ਅਸੀਂ ਇੱਥੇ ਆਏ ਸੀਗੇ, ਅਸੀਂ ਰੁਜ਼ਗਾਰਾਂ ਲਈ ਆਏ ਸੀ। ਅਸੀਂ ਬੇਰੁਜ਼ਗਾਰ ਹਾਂ। ਮੇਰੀ ਕੰਪਿਊਟਰ ਨਾਲ PGDCA ਕੀਤੀ ਹੈ, ਮੇਰੀ BA ਵੀ ਕੀਤੀ ਹੋਈ ਹੈ, ਮੇਰਾ ਕਟਿੰਗ ਐਂਡ ਟੇਲਰਿੰਗ ਦੀ 3 ਸਾਲ ਦੀ ਡਿਗਰੀ ਵੀ ਕੀਤੀ ਹੋਈ ਹੈ ਤੇ ਇਸ ਲਈ ਅਸੀਂ ਜੌਬ ਲਈ ਮੈਂ ਇਸ ਲਈ ਆਈ ਸੀਗੀ ਤੇ ਇੱਥੇ ਅਸੀਂ ਫਾਰਮ ਭਰ ਚੁੱਕੇ ਹਾਂ, ਭਰ ਲਿਆ ਸੀ ਫਾਰਮ ਇੱਥੇ ਸਰ, ਪਰ ਨੌਕਰੀ ਬਾਰੇ ਸਾਨੂੰ ਇਹ ਪੱਕਾ ਨਹੀਂ ਕਿਹਾ ਵੀ ਤੁਹਾਨੂੰ ਪੱਕਾ ਹੀ ਰੁਜ਼ਗਾਰ ਮਿਲੂਗਾ।
ਕੀ ਕਹਿਣਾ ਚਾਹੋਗੇ ਫਿਰ, ਜਿਸ ਤਰ੍ਹਾਂ ਤੁਸੀਂ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਵੀ ਇੱਥੇ?
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਸਰਕਾਰ ਜੇਕਰ ਇਹਨਾਂ ਬੀਬੀਆਂ ਨੂੰ, ਇਹਨਾਂ ਕੁੜੀਆਂ ਨੂੰ, ਇਹਨਾਂ ਨੂੰ ਮਤਲਬ ਡਿਗਰੀਆਂ ਕਰਨ ਵਾਸਤੇ ਸਹੂਲਤਾਂ ਦੇ ਰਹੀ ਹੈ ਤੇ ਮੇਰਾ ਖਿਆਲ ਇਹ ਹੈ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਸਿਲੈਕਟ ਕੀਤਾ ਜਾਵੇ, ਕਿਤੇ ਨਾ ਕਿਤੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਜਿਹੜੀਆਂ ਆਪਣੇ ਪੈਰਾਂ ਸਿਰ ਖੜੀਆਂ ਹੋ ਕੇ ਆਪਣਾ ਰੁਜ਼ਗਾਰ ਚਲਾ ਸਕਣ ਤੇ ਆਪਣੇ ਘਰ ਦਾ ਅੱਗੇ ਪਰਿਵਾਰ ਦੇ ਲਈ ਕੁਛ ਨਾ ਕੁਛ ਕਰ ਸਕਣ।
ਮੈਡਮ, ਕੀ ਕਹਿਣਾ ਚਾਹਾਂਗੇ, ਜਿਵੇਂ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਵਿਦੇਸ਼ਾਂ ਦੇ ਵਿੱਚ ਰੁਜ਼ਗਾਰ ਕਰਨ ਵਾਸਤੇ ਚਲੀ ਜਾ ਰਹੀ ਹੈ?
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਵੀ ਵੱਧ ਤੋਂ ਵੱਧ ਇਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਜਿਹੜੇ ਆਪਣੇ ਪੰਜਾਬ ਸਰਕਾਰ ਤਾਂ ਬਿਲਕੁਲ ਕੁਛ ਨਹੀਂ ਕਰ ਰਹੀ ਸਰ। ਨੌਜਵਾਨ ਪੜ੍ਹੇ ਲਿਖੇ ਇੰਨੇ ਬੇਰੁਜ਼ਗਾਰ ਫਿਰਦੇ ਤੇ ਨਸ਼ਿਆਂ ਨਾਲ ਘਰ ਘਰ ਨਸ਼ੇ ਖਾਈ ਜਾਂਦੇ ਆ ਤੇ ਬੇਰੁਜ਼ਗਾਰ ਆ ਤੇ ਦਿਨੋਂ ਦਿਨ ਮੌਤਾਂ ਹੋਈ ਜਾਂਦੀਆਂ। ਕਿਸੇ ਨਾ ਕਿਸੇ ਘਰ ਦਾ ਇੱਕੋ ਇੱਕ ਬੇਟਾ ਹੁੰਦਾ ਹੈ। ਉਹ ਨਵਾਂ ਕੋਈ ਨਸ਼ਾ ਚੱਲਿਆ, ਕੋਈ ਚਿੱਟਾ, ਉਹਦੇ ਬਾਰੇ ਸਰ ਮੈਂ ਜਾਣਦੀ ਨਹੀਂ, ਮੈਂ ਦੇਖਿਆ ਨਹੀਂ, ਪਰ ਉਹਨਾਂ ਦੇ ਟੀਕੇ ਇੰਜੈਕਸ਼ਨ ਲਾ ਲਾ ਕੇ ਮੁੰਡੇ ਮਰੀ ਜਾਂਦੇ, ਖਤਮ ਹੋਈ ਜਾਂਦੇ ਆ ਤੇ ਲੜਕੀਆਂ ਵਿਧਵਾ ਹੋਈ ਜਾਂਦੀਆਂ। ਉਹਨਾਂ ਦੇ ਕੋਲੇ ਵੀ ਕੋਈ ਰੁਜ਼ਗਾਰ ਨਹੀਂ ਸਰ। ਹਾਰ ਕੇ ਬਸ ਉਹ ਬੈਠੀਆਂ, ਚਾਹੇ ਆਤਮ ਹੱਤਿਆ ਕਰੀ ਜਾਂਦੇ ਆ ਮੁੰਡੇ। ਉਹਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦੇਵੇ ਸਰਕਾਰ, ਜਿਹੜੇ ਉਹਨਾਂ ਦੀ ਗਰੀਬੀ ਵੀ ਦੂਰ ਹੋਵੇ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰ ਸਕਣ।
ਮੈਡਮ, ਤੁਹਾਡੇ ਏਰੀਆ ਦੇ ਵਿੱਚ ਕਿਵੇਂ ਆ ਜਿਹੜਾ ਨਸ਼ੇ ਦੀ ਸਮੱਗਰੀ ਕੋਈ ਰੁਕੀ ਆ ਕਿ?
ਸਰ, ਸਾਡੇ ਏਰੀਏ 'ਚ ਬਹੁਤ ਆ, ਬੇਰੁਜ਼ਗਾਰੀ ਵੀ ਬਹੁਤ ਆ ਤੇ ਨਸ਼ਾ ਵੀ ਬਹੁਤ ਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਫਰੀਦਕੋਟ ਤੋਂ, ਦਸ਼ਮੇਸ਼ ਨਗਰ ਤੋਂ।
ਨਹੀਂ, ਪ੍ਰਸ਼ਾਸਨ ਨੇ ਕੋਈ ਉਪਰਾਲਾ ਨਹੀਂ ਕੀਤਾ ਕੋਈ? ਪੰਜਾਬ ਪੁਲਿਸ ਵੀ ਦਾਅਵੇ ਕਰ ਰਹੀ ਹੈ ਵੀ ਅਸੀਂ ਨਸ਼ਾ ਮੁਕਤ
ਨਹੀਂ ਸਰ, ਨਹੀਂ ਸਰ, ਕੁਛ ਨਹੀਂ ਕਰ ਰਹੇ, ਕੁਛ ਨਹੀਂ ਕਰ ਰਹੇ ਸਰ।
ਅੱਜ ਅਸੀਂ ਫਰੀਦਕੋਟ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਉੱਪਰ ਧੀਆਂ ਦੇ ਲਈ ਖਾਸ ਉਪਰਾਲਾ ਕੀਤਾ ਗਿਆ, ਜੋ ਪਿਛਲੇ ਕੁਝ ਦਿਨਾਂ ਤੋਂ ਅਸੀਂ ਇੱਕ ਲੜੀ ਸ਼ੁਰੂ ਕੀਤੀ ਸੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੇ, ਕਿ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੀਆਂ ਧੀਆਂ ਦੀ, ਆਪਣੀ ਮਾਵਾਂ ਦੀ ਇੱਕ ਤਾਂ ਸਿਹਤ ਪ੍ਰਤੀ ਜਾਗਰੂਕ ਹੋਈਏ, ਉਹਨਾਂ ਦੀ ਸਕਰੀਨਿੰਗ ਕਰਾਈ ਜਾਵੇ ਤਾਂ ਕਿ ਕਿਸੇ ਨੂੰ ਕੋਈ ਭਿਆਨਕ ਬਿਮਾਰੀ ਦੀ ਕੋਈ ਗ੍ਰਸਤ ਤਾਂ ਨਹੀਂ ਹੋ ਰਹੀ। ਦੂਜਾ, ਅਸੀਂ ਰੁਜ਼ਗਾਰ ਤੇ ਜ਼ੋਰ ਦੇ ਰਹੇ ਹਾਂ ਕਿ ਆਪਣੀਆਂ ਬੱਚੀਆਂ ਨੂੰ ਅਸੀਂ ਸਾਰੀਆਂ ਪ੍ਰਾਈਵੇਟ ਫਰਮਸ ਨੂੰ ਵੀ ਨਾਲ ਲੈ ਕੇ, ਸਰਕਾਰੀ ਤਾਂ ਅਸੀਂ ਕਰ ਹੀ ਰਹੇ ਹਾਂ, ਪਰ ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਬੱਚੀਆਂ ਨੂੰ ਮੌਕੇ ਤੇ ਰੁਜ਼ਗਾਰ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ ਸਿਰ ਖੜਾ ਕਰੀਏ। ਸੋ ਬੇਸਿਕਲੀ ਇਹ ਵੂਮਨ ਇੰਪਾਵਰਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ।
ਮੈਨੂੰ ਕਈ ਵਾਰ ਨਾ ਕੰਮ ਸ਼ੁਰੂ ਕਰਨ ਤੋਂ ਬਾਅਦ ਪੈਸੇ ਦੀ ਦਿੱਕਤ ਆ ਜਾਂਦੀ, ਉਸ ਲਈ ਵੀ ਕੋਈ ਖਾਸ ਪ੍ਰਬੰਧ ਵਿੱਚ ਕੀਤਾ ਜਾਵੇਗਾ ਤਾਂ ਜੋ ਕੋਈ ਕੰਮ ਕਰ
ਬਹੁਤ ਬਹੁਤ ਕੁਝ ਹੁੰਦਾ ਹੈ ਤੇ ਕਈ ਵਾਰੀ ਸਾਡੇ ਕੋਲ ਸਕਿੱਲ ਹੁੰਦਾ ਪਰ ਅਸੀਂ ਉਹਨੂੰ ਕਰ ਨਹੀਂ ਸਕਦੇ, ਤਾਂ ਉਹਦੇ ਲਈ ਅਸੀਂ ਲੋਨ ਦੀ ਪ੍ਰੋਵੀਜ਼ਨ ਵੀ ਰੱਖੀ ਹੋਈ ਹੈ। ਇੱਥੇ ਸਾਡਾ ਡਿਪਾਰਟਮੈਂਟ ਬੈਠਾ ਹੋਇਆ, ਉਹਨਾਂ ਨੂੰ ਗਾਈਡ ਕਰੇਗਾ ਕਿ ਕਿੱਥੇ ਜਾ ਕੇ ਉਹਨਾਂ ਨੂੰ ਲੋਨ ਮਿਲ ਸਕਦਾ ਹੈ। ਸੋ ਹਰ ਪੱਖੋਂ ਅਸੀਂ ਆਪਣੀਆਂ ਧੀਆਂ ਨੂੰ ਮਜ਼ਬੂਤ ਕਰਨ ਦੇ ਲਈ ਸਾਰੇ ਰਾਹ ਖੋਲ੍ਹਣੇ ਚਾਹੁੰਦੇ ਹਾਂ।
ਸੋ ਅੱਜ ਜ਼ਿਲ੍ਹਾ ਪੱਧਰ ਤੇ ਕਰਾਇਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਲੇਡੀਜ਼ ਘੱਟ ਹੁੰਦੀਆਂ ਜੀ, ਇਸ ਚੀਜ਼ ਬਾਰੇ ਵੀ ਉਹਨਾਂ ਬਾਰੇ ਵੀ ਕੈਂਪ ਵਗੈਰਾ ਸ਼ੁਰੂ ਕਰਦੇ?
ਬਿਲਕੁਲ ਜੀ, ਅਸੀਂ ਸ਼ੁਰੂ ਕੀਤਾ ਜ਼ਿਲ੍ਹਾ ਪੱਧਰੀ, ਸਾਰੇ ਜ਼ਿਲ੍ਹਿਆਂ 'ਚ ਜਾਵਾਂਗੇ, ਹੌਲੀ ਹੌਲੀ ਬਲਾਕਾਂ ਦੇ ਵਿੱਚ ਵੀ ਜਾਵਾਂਗੇ, ਕਿਉਂਕਿ ਪਿੰਡਾਂ ਦੇ ਵਿੱਚ ਸਾਡੀਆਂ ਬਹੁਤ ਜ਼ਿਆਦਾ ਟੈਲੈਂਟਡ ਭੈਣਾਂ ਬੈਠੀਆਂ ਨੇ ਜਿਨ੍ਹਾਂ ਨੂੰ ਅਸੀਂ ਕਿਸੇ ਨਾ ਕਿਸੇ ਰਾਹ ਪਾ ਕੇ ਉਹਨਾਂ ਨੂੰ ਰੁਜ਼ਗਾਰ ਸਿਰ ਕਰ ਸਕਦੇ ਹਾਂ। ਸੋ ਲਗਾਤਾਰ ਇਹ ਉਪਰਾਲੇ ਕਰਦੇ ਹੀ ਰਵਾਂਗੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਰ-ਬਾਰ ਲੈ ਕੇ ਆਵਾਂਗੇ ਇਹ ਸਕੀਮਾਂ। ਸੋ ਇਹ ਐਂਡਲੈਸ ਪ੍ਰੋਜੈਕਟ ਅਸੀਂ ਸ਼ੁਰੂ ਕੀਤਾ।